ਕਿ ਸ੍ਰੀ ਗੁਰੂ ਹਰਗੋਬਿੰਦ ਜੀ ਜਦ ਇੱਕ ਵਾਰੀ ਬਾਅਦ ਚ ਲਾਹੌਰ ਆਉਂਦਾ ਹੈ, ਰਸਤੇ 'ਚ ਉਹ ਸ੍ਰੀ ਗੁਰੂ ਹਰਗੋਬਿੰਦ ਜੀ ਕੋਲ ਠਹਿਰਦਾ, ਰੁਕਦਾ, ਤਾਂ ਗੁਰੂ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਦਰਬਾਰ ਕਰਕੇ ਬੜੇ ਮਾਣ ਸਨਮਾਨ ਨਾਲ ਜਹਾਂਗੀਰ ਨੂੰ ਜਥਾਯੋਗ ਖਿਲਤ ਭੇਟ ਕਰਦੇ ਨੇ। ਤੁਸੀਂ ਮੈਨੂੰ ਦੱਸੋ ਵੀ ਆਪਣੇ ਗੁਰੂ ਪਿਤਾ ਦੇ ਕਾਤਲ ਜਾਂ ਕਤਲ 'ਚ ਹਿੱਸਾ ਪਾਉਣ ਵਾਲੇ ਜਾਂ ਕਤਲ 'ਚ ਰੋਲ ਨਿਭਾਉਣ ਵਾਲੇ ਜਹਾਂਗੀਰ ਨੂੰ ਜਥਾਯੋਗ ਖਿਲਤ ਦਾ ਕੀ ਮਤਲਬ?
ਹੂੰ।
ਸਵਾਲ ਉੱਠਦਾ ਨਾ ਇੱਥੇ। ਮੈਂ ਸਵਾਲ ਕਰਦਾ, ਮੈਂ ਚੌਦਾਂ ਪੰਦਰਾਂ ਸਵਾਲ ਕੀਤੇ ਨੇ। ਉਸ ਤੋਂ ਬਾਅਦ ਜਦੋਂ ਜਹਾਂਗੀਰ ਦੀਆਂ ਬੇਗਮਾਂ ਗੁਰੂ ਸਾਹਿਬ ਦੇ ਮਹਿਲਾਂ 'ਚ ਗਈਆਂ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ, ਤਾਂ ਉਹਨਾਂ ਨੇ ਜਾ ਕੇ ਜਨਾਨੇ ਗਹਿਣੇ ਕੱਪੜੇ ਮਾਤਾ ਜੀ ਨੂੰ ਭੇਟ ਕੀਤੇ।
ਹੂੰ।
ਮਾਤਾ ਜੀ ਸਾਹਮਣੇ ਕੌਣ? ਮਾਤਾ ਗੰਗਾ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ ਮਾਤਾ ਜੀ।
ਮਤਲਬ ਹੂੰ।
ਮਾਤਾ ਜੀ ਨੇ ਨਾ ਕੇਵਲ ਉਹ ਤੋਹਫੇ ਕਬੂਲ ਕੀਤੇ, ਬਲਕਿ ਆਪਣੇ ਦੇਸੀ ਕੀਮਤੀ ਜ਼ੇਵਰ ਜਹਾਂਗੀਰ ਦੀਆਂ ਬੇਗਮਾਂ ਨੂੰ ਦਿੱਤੇ। ਸਵਾਲ ਇੱਥੇ ਉੱਠਦਾ ਹੈ, ਜੇ ਜਹਾਂਗੀਰ ਕਾਤਲ ਸੀ ਜਾਂ ਕਤਲ 'ਚ ਉਹਦਾ ਹਿੱਸਾ ਸੀ ਜਾਂ ਰੋਲ ਸੀ, ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ, ਤਾਂ ਮਾਤਾ ਗੰਗਾ ਜੀ ਨੇ, ਸ਼੍ਰੀ ਮਾਤਾ ਗੰਗਾ ਜੀ ਨੇ ਆਪਣੇ ਗੁਰੂ ਪਤੀ ਦੇ ਕਾਤਲ ਦੀਆਂ ਬੇਗਮਾਂ ਨਾਲ ਤੋਹਫਿਆਂ ਦਾ ਲੈਣ ਦੇਣ ਕਿਉਂ ਕੀਤਾ?
ਹੂੰ। ਹੂੰ।
ਫਿਰ ਸਵਾਲ ਉੱਠਦਾ ਹੈ, ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ ਚਾਰ ਸੌ ਪੰਤਾਲੀ ਤੋਂ ਲੈ ਕੇ ਚਾਰ ਸੌ ਪਚਵੰਜਾ ਤੱਕ ਇਤਿਹਾਸ ਲਿਖਦਾ ਹੈ ਕਿ ਗੁਰੂ ਸਾਹਿਬ ਦੀ ਜਹਾਂਗੀਰ ਨਾਲ ਡਾਢੀ ਪ੍ਰੀਤ ਹੋ ਗਈ ਸੀ, ਜਿਸ ਕਰਕੇ ਹਰ ਅਮੀਰ ਔਰ ਵਜ਼ੀਰ ਗੁਰੂ ਸਾਹਿਬ ਦੀ ਖੁਸ਼ਾਮਦ ਕਰਨ ਲੱਗਿਆ।
ਹੂੰ। ਹੂੰ।
ਆਪਣੇ ਗੁਰੂ ਪਿਤਾ ਦੇ ਕਾਤਲ ਨਾਲ ਡਾਢੀ ਪ੍ਰੀਤ ਦਾ ਕੀ ਮਤਲਬ?
ਹੂੰ।
ਸਵਾਲ ਉੱਠਦਾ ਨਾ। ਇਤਿਹਾਸ ਦੱਸਦਾ ਕਿ ਗੁਰੂ ਸਾਹਿਬ ਰੋਜ਼ ਜਹਾਂਗੀਰ ਨਾਲ ਉਹਦੀ ਕਚਹਿਰੀ ਜਾਇਆ ਕਰਦੇ ਸਨ।
ਹੂੰ।
ਆਪਣੇ ਗੁਰੂ ਪਿਤਾ ਦੇ ਕਾਤਲ ਨਾਲ ਕਚਹਿਰੀ ਜਾਂਦਾ ਮਤਲਬ ਕੀ?
ਹੂੰ।
ਜਹਾਂਗੀਰ ਨਾਲ ਰੋਜ਼ ਸ਼ਿਕਾਰ ਖੇਡਣ ਜਾਂਦੇ ਸੀ।
ਹੂੰ।
ਜਦੋਂ ਜਹਾਂਗੀਰ ਇੱਕ ਵਾਰੀ ਕਾਬਲ ਦੇ ਦੌਰੇ ਤੇ ਗਿਆ ਤਾਂ ਪਿਛਲਾ ਸਾਰਾ ਮਾਮਲਾ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਹਵਾਲੇ ਕਰ ਗਿਆ।
ਹੂੰ।
ਇਹ ਮਤਲਬ ਕੀ ਹੈ? ਫਿਰ ਇਤਿਹਾਸ ਇਹ ਵੀ ਦੱਸਦਾ ਹੈ, ਚਾਰ ਇਤਿਹਾਸ ਦਾ ਸ਼੍ਰੀ ਦਵਾਰੀ ਗੁਰੂ ਖਾਲਸਾ ਪੰਨਾ ਨੰਬਰ ਚਾਰ ਸੌ ਪੰਤਾਲੀ, ਚਾਰ ਸੌ ਬਵੰਜਾ, ਇਤਿਹਾਸਿਕ ਗੁਰੂ ਸਾਹਿਬਾਨ ਪੰਨਾ ਨੰਬਰ ਦੋ ਸੌ ਸੈਂਤੀ ਤੇ ਦਸਾਂ ਗੁਰੂਆਂ ਸੰਖੇਪ ਜੀਵਨ ਚਰਿੱਤਰ ਪੰਨਾ ਨੰਬਰ ਅੱਠ ਤੇ ਗੁਰਮਤਿ ਇਤਿਹਾਸ ਗੁਰੂ ਖਾਲਸਾ ਪੰਨਾ ਨੰਬਰ ਅਠਾਈ ਇਹ ਲਿਖਦਾ ਹੈ ਕਿ ਉਹਨੇ ਜਹਾਂਗੀਰ ਨੇ ਗੁਰੂ ਸਾਹਿਬ ਨੂੰ, ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਸੱਤ ਤੋਪਾਂ ਤੇ ਇੱਕ ਹਜ਼ਾਰ ਸਵਾਰ ਪਿਆਦਾ ਦੇ ਕੇ ਪੰਜਾਬ ਦੇ ਸਾਰੇ ਹਾਕਮਾਂ ਉੱਪਰ ਨਿਗਹਿਬਾਨ ਮੁਕਰਰ ਕਰਤਾ।
ਹੂੰ। ਹੂੰ।
ਤੇ ਗੁਰੂ ਸਾਹਿਬ ਨੇ ਉਹ ਨਿਗਹਿਬਾਨ ਹੋਣਾ ਕਿਉਂ ਪ੍ਰਵਾਨ ਕੀਤਾ ਆਪਣੇ ਗੁਰੂ ਪਿਤਾ ਦੇ ਕਾਤਲ ਤੋਂ?
ਹੂੰ।
ਸਵਾਲ ਉੱਠਦੇ ਨਾ।
ਹੂੰ।
ਫਿਰ ਜਹਾਂਗੀਰ ਜਦੋਂ ਕਸ਼ਮੀਰ ਗਿਆ ਤਾਂ ਜਾਂਦਾ ਹੋਇਆ ਗੁਰੂ ਸਾਹਿਬ ਨੂੰ ਨਾਲ ਲੈ ਕੇ ਗਿਆ ਤੇ ਉੱਥੇ ਉਹਨਾਂ ਦਾ ਦੋਨਾਂ ਤੰਬੂ ਕੱਟ ਕੱਟ ਕੋਲੇ ਕੋਲੇ ਹੁੰਦਾ ਸੀਗਾ ਤੇ ਦੋਵੇਂ ਇਕੱਠੇ ਸ਼ਿਕਾਰ ਖੇਡਣ ਜਾਂਦੇ ਸੀ।
ਹੂੰ। ਹੂੰ। ਹੂੰ।
ਤੇ ਜਦੋਂ ਇੱਕ ਵਾਰੀ ਜਹਾਂਗੀਰ ਲਾਹੌਰ ਤੋਂ ਇਕੱਠੇ ਚੱਲੇ ਗੁਰੂ ਸਾਹਿਬ ਪੰਜਾਬ ਵੱਲ, ਤੇ ਦੋਵਾਂ ਇਕੱਠੇ ਇਕੱਠੇ ਖੇਮਾ ਲੱਗਦਾ ਸੀ, ਦੋਵੇਂ ਸ਼ਿਕਾਰ ਖੇਡਦੇ ਆਏ।
ਹੂੰ। ਹੂੰ। ਹੂੰ।
ਤੇ ਇਹ ਸਾਰੀਆਂ ਗੱਲਾਂ ਇਹ ਦੱਸਦੀਆਂ ਨੇ ਤੇ ਇਤਿਹਾਸ ਇਹ ਦੱਸਦਾ ਕਿ ਗੁਰੂ ਸਾਹਿਬ ਦੀ ਡਾਢੀ ਪ੍ਰੀਤ ਸੀ ਆਪਣੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਹਾਂਗੀਰ ਨਾਲ।
ਹੂੰ। ਹੂੰ।
ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਇੱਕ ਮਾੜੇ ਤੋਂ ਮਾੜਾ, ਇੱਕ ਕਮਜ਼ੋਰ ਤੋਂ ਕਮਜ਼ੋਰ ਬੰਦਾ ਵੀ ਆਪਣੇ ਪਿਤਾ ਦੇ ਕਾਤਲ ਨੂੰ ਮਾਫ ਨਹੀਂ ਕਰ ਸਕਦਾ।
ਹੂੰ।
ਕਤਲ ਕਰ ਸਕਦਾ ਜਾਂ ਉਹਦੇ ਬਾਪ ਦੇ ਕਤਲ 'ਚ ਹਿੱਸਾ ਲਿਆ ਹੋਵੇ?
ਨਹੀਂ ਕਰ ਸਕਦਾ। ਹੂੰ।
ਤਾਂ ਮੈਨੂੰ ਸਵਾਲ ਇਹ ਉੱਠਦਾ ਇੱਥੇ ਵੀ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਆਪਣੀ ਗੁਰੂ ਪਿਤਾ ਦੇ ਕਾਤਲ ਜਾਂ ਗੁਰੂ ਪਿਤਾ ਦੇ ਕਤਲ 'ਚ ਹਿੱਸਾ ਪਾਉਣ ਵਾਲੇ ਜਹਾਂਗੀਰ ਨਾਲ ਇੰਨੀ ਡਾਢੀ ਪ੍ਰੀਤ ਤੇ ਪ੍ਰੇਮਈ ਸੰਬੰਧ ਕਿਉਂ ਰੱਖੇ?
ਹੂੰ।
ਗੁਰੂ ਸਾਹਿਬ ਤਾਂ ਅਤੀ ਸ਼ਕਤੀਸ਼ਾਲੀ ਥੇ।
ਹੂੰ।
ਠੀਕ ਹੈ ਨੀ? ਫਿਰ ਮੈਂ ਹੁਣ ਦੋ ਦੋ ਦੱਸਾਂ ਤੁਹਾਨੂੰ ਗੱਲਾਂ ਹੋਰ ਦਿੰਦਾ। ਜਦੋਂ ਤੁਹਾਨੂੰ ਪਤਾ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਖਿਆਲ ਹੈ ਵੀ ਗੁਰੂ ਸਾਹਿਬ ਤੋਂ ਜਹਾਂਗੀਰ ਨਫ਼ਰਤ ਕਰਦਾ ਸੀ ਜਾਂ ਉਹਦੇ ਦਿਲ 'ਚ ਬੈਰ ਸੀ।
ਹੂੰ। ਹੂੰ। ਹੂੰ।
ਇਤਿਹਾਸ ਦੱਸਦਾ ਜਦੋਂ ਜਹਾਂਗੀਰ ਬਾਦਸ਼ਾਹ ਬਣ ਗਿਆ ਤਾਂ ਜਹਾਂਗੀਰ ਅ- ਅਕਬਰ ਵਾਂਗ ਹੀ ਜਹਾਂਗੀਰ ਕੋਲੇ ਗੁਰੂ ਸਾਹਿਬ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਗੁਰੂ ਗੱਦੀ ਤੋਂ ਅੱਡ ਕਰਨ ਬਾਰੇ।
ਹੂੰ। ਹੂੰ।
ਤਾਂ ਜਹਾਂਗੀਰ ਨੇ ਉਹਦਾ ਜੋ ਫੈਸਲਾ ਕੀਤਾ ਉਹ ਵਿਚਾਰਨਯੋਗ ਹੈ।
ਹੂੰ।
ਅ, ਗੁਰਬਿਲਾਸ ਪਾਤਸ਼ਾਹੀ ਅ, ਛੇਵੀਂ ਅਧਿਆਇ ਤਿੰਨ ਚ, ਗੁਰੂ ਨਾਨਕ ਕੇ ਗ੍ਰਹਿ ਕੇ ਹਮ ਦਾਸ, ਗੁਰੂ ਸਾਹਿਬ ਅ, ਜਹਾਂਗੀਰ ਕਹਿ ਰਿਹਾ ਹੈ, ਉਹ ਉਹਦੇ ਚ ਦੱਸ ਰਿਹਾ, ਇਸਕਾ ਨਿਆਂ ਸ਼੍ਰੀ ਗੁਰੂ ਪਾਸ, ਸ਼੍ਰੀ ਗੁਰੂ ਰਾਮਦਾਸ ਦੀਨੀ ਗੁਰਿਆਈ, ਅ, ਸੋ ਹਮ ਤੇ ਨਾ ਜ- ਅ, ਜ- ਜਾਤ ਸੋ ਹਮ ਤੇ ਨਾ ਜਾਤ ਮਿਟਾਈ, ਜੇ ਗੁਰਿਆਈ ਤੁਮਕੋ ਹੋਤੀ, ਜੀਵਨ ਦੇਤੇ ਦੇਵਤ ਸ਼੍ਰੀ ਗੁਰੂ ਜੋਤੀ, ਅਬ ਤਿਨ ਕੇ ਤੁਮ ਲਾਗੋ ਪਾਏ, ਗੁਰੂ ਅ, ਜਹਾਂਗੀਰ ਅਸ ਬੈਨ ਅਲਾਈ।
ਹੂੰ। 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 ਹੂੰ।
ਮਤਲਬ ਇਹ ਹੈ, ਜਹਾਂਗੀਰ ਨੇ ਫੈਸਲਾ ਦਿੱਤਾ, ਚੰਦੂ ਨੂੰ ਕਿਹਾ ਕਿ ਦੇਖ, ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼੍ਰੀ ਗੁਰੂ ਰਾ- ਗੁਰੂ ਰਾਮਦਾਸ ਜੀ ਆਪ ਗੁਰਿਆਈ ਦੇ ਗਏ ਹਨ, ਅਸੀਂ ਉਹਨਾਂ ਨੂੰ ਗੁਰੂ ਗੱਦੀ ਤੋਂ ਅੱਡ ਨਹੀਂ ਕਰ ਸਕਦੇ, ਅਸੀਂ ਤਾਂ ਗੁਰੂ ਨਾਨਕ ਦੇ ਘਰ ਦੇ ਦਾਸ ਹਾਂ,
ਹੂੰ। ਹੂੰ। ਹੂੰ।
ਤੇਰੇ ਲਈ ਇਹੀ ਯੋਗ ਹੈ ਕਿ ਤੂੰ ਸ਼੍ਰੀ ਗੁਰੂ ਅਰਜਨ ਦੇਵ ਦੀ ਸ਼ਰਨ ਚ ਲੈ ਜਾ।
ਹੂੰ।
ਥੋੜਾ ਜੋੜ ਲਿਓ ਤੁਸੀਂ ਇਹਦੇ ਨਾਲ ਆਪਣੇ ਆਪ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਫਿਰ ਵੀ ਇੱਕ ਵਾਰੀ ਅ, ਅ, ਜਹਾਂਗੀਰ ਕੋਲ ਸਿਫਾਰਿਸ਼ ਕੀਤੀ ਚੰਦੂ ਨੇ ਪ੍ਰਿਥੀ ਚੰਦ ਨੂੰ ਗੁਰੂ ਸਾਹਿਬ ਤੋਂ ਉਸ ਦਾ ਹੱਕ ਦਿਲਾਉਣ ਲਈ, ਤਾਂ ਅ, ਜਹਾਂਗੀਰ ਨੇ ਇਸ ਮਾਮਲੇ 'ਚ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਹੀ ਕਿਹਾ ਕਿ ਅਸੀਂ ਤਾਂ ਅ, ਅ, ਇਸ ਮਾਮਲੇ 'ਚ ਆਪਣੇ ਆਪ ਨੂੰ ਦਖਲ ਦੇਣ ਨਹੀਂ ਸਮਝਦੇ।
ਹੂੰ। ਹੂੰ। ਹੂੰ।
ਇਹਨਾਂ ਦੋ ਘਟਨਾਵਾਂ ਤੋਂ ਬਾਅਦ ਮੈਂ ਇੱਕ ਪੁੱਛਣਾ ਚਾਹੁੰਦਾ ਗੱਲ, ਜੇ ਜਹਾਂਗੀਰ ਦੇ ਮਨ 'ਚ ਗੁਰੂ ਸਾਹਿਬ ਲਈ ਕੋਈ ਖੋਟ ਹੁੰਦੀ ਜਾਂ ਗੁਰੂ ਸਾਹਿਬ ਨੂੰ ਉਹ ਨੁਕਸਾਨ ਪਹੁੰਚਾਉਣ ਦਾ ਚਾਹਵਾਨ ਹੁੰਦਾ, ਹਾਨ ਪਹੁੰਚਾਉਣ ਦਾ ਨੁਕਸਾਨ ਹੁੰਦਾ, ਤਾਂ ਉਸ ਦੇ ਲਈ ਇਹ ਸੌਖਾ ਰਾਹ ਸੀ ਕਿ ਉਹ ਪ੍ਰਿਥੀ ਚੰਦ ਦੇ ਹੱਕ 'ਚ ਫੈਸਲਾ ਦੇ ਕੇ ਦੋਹਾਂ ਭਰਾਵਾਂ ਦੀ ਟੱਕਰ ਕਰਾ ਦਿੰਦਾ ਤੇ ਇਸ ਤਰ੍ਹਾਂ ਆਪ ਲਾਂਭੇ ਰਹਿ ਕੇ ਸਭ ਕੁਝ ਕਰ ਲੈਂਦਾ।
ਹੂੰ। ਹੂੰ। ਹੂੰ।
ਫਿਰ ਉਹਨੂੰ ਅਜਿਹਾ ਫੈਸਲਾ ਕਦੇ ਨਾ ਕਰਦਾ ਕਿ ਅਸੀਂ ਤਾਂ ਗੁਰੂ ਨਾਨਕ ਦੇ ਘਰ ਦੇ ਦਾਸ ਹਾਂ, ਗੁਰੂ ਨਾਨਕ ਸਾਹਿਬ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਗੱਦੀ ਤੋਂ ਬੇਦਖਲ ਨਹੀਂ ਕਰ ਸਕਦੇ।
ਹੂੰ। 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 ਬੇਦਖਲ ਨਹੀਂ ਕਰ ਸਕਦੇ।
ਅੱਜ ਤੁਸੀਂ ਦੇਖੋ ਪਿੱਛੇ ਦੇ ਮਹਾਰਾਸ਼ਟਰ 'ਚ ਕੀ ਹੋਇਆ, ਵੀ ਉਹਦੀ ਸ਼ਿਵ ਸੈਨਾ ਦੀ ਸਰਕਾਰ ਸੀ, ਠੀਕ ਹੈ ਨਾ, ਕਾਂਗਰਸ ਦੀ, ਤੋੜੇ ਬੰਦੇ ਜ਼ਬਰਦਸਤੀ ਸਰਕਾਰ ਦੂਈ ਬਣਵਾਤੀ।
ਹੂੰ। ਹੂੰ। ਸਹੀ। ਹੂੰ। ਹੂੰ।
ਕੀ ਕਰ ਲਿਆ ਸੀ? ਕੋਰਟਾਂ 'ਚ ਵੀ ਗਏ।
ਹੂੰ।
ਉਹਦਾ ਇੱਕ ਐਮਪਾਇਰ ਸੀ। ਮੈਂ ਦੱਸਦਾ ਵੀ ਇਹ ਸਾਨੂੰ ਚੀਜ਼ਾਂ ਲੁਕੋਈਆਂ ਗਈਆਂ ਨੇ ਵੀ ਸਾਨੂੰ ਇਤਿਹਾਸ ਉਹ ਪਰੋਇਆ ਗਿਆ ਹੈ ਤਾਂ ਸਾਡੀ ਦੁਸ਼ਮਣੀ ਚਲੀ ਜਾਵੇ, ਅਸੀਂ ਉਹੀ ਇਤਿਹਾਸ ਪੜ੍ਹਦੇ ਆ ਰਹੇ ਹਾਂ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮਾਤਾ ਗੰਗਾ ਜੀ ਨੇ ਕੀ ਕਿਹਾ? ਮਾਤਾ ਗੰਗਾ, ਸ਼੍ਰੀ ਮਾਤਾ ਗੰਗਾ ਜੀ, ਉਹਨਾਂ ਨੂੰ ਤਾਂ ਕਿੰਨਾ ਦੁੱਖ ਹੋਣਾ ਚਾਹੀਦਾ, ਪਰ ਇਤਿਹਾਸ ਦੱਸਦਾ ਕਿ ਜੇ ਜਹਾਂਗੀਰ ਪਾਪੀ ਹੁੰਦਾ ਜਾਂ ਉਹਦਾ ਰੋਲ ਹੁੰਦਾ ਇਹਦੇ 'ਚ, ਤਾਂ ਉਹ ਜਹਾਂਗੀਰ ਨੂੰ ਕਦੇ ਵੀ ਲੋਕ ਔਰ ਪਰਲੋਕ ਵਿਖੇ ਸੁਖੀ ਰਹਿਣ ਦੀ ਦੁਆ ਨਾ ਦਿੰਦੇ, ਅਸ਼ੀਸ਼ ਨਾ ਦਿੰਦੇ।
ਹੂੰ।
ਸੁਣੋ ਸ਼ਾਹ, ਮਾਤਾ ਗੰਗਾ, ਸੁਣੋ ਸ਼ਾਹ ਜਹਾਂਗੀਰ ਨੂੰ, ਸੁਣੋ ਸ਼ਾਹ ਗੁਰ ਹੋ ਸਹਾਈ, ਲੋ ਪਰਲੋਕ ਵਿਖੇ ਸੁਖਦਾਈ, ਯੋ ਸੁਨ ਮਾਤਾ ਕੇ ਤਬ ਬੈਨਾ, ਜਹਾਂਗੀਰ ਮਨ ਆਇਓ ਚੈਨਾ।
ਮਾਤਾ ਗੰਗਾ ਜੀ ਨੇ ਜਹਾਂਗੀਰ ਨੂੰ।
ਗੁਰਬਿਲਾਸ ਪਾਤਸ਼ਾਹੀ ਛੇਵੀਂ ਅਧਿਆਇ ਅੱਠ ਚ ਗੁਰੂ ਸਾਹਿਬ ਨੂੰ ਗੁਰੂ ਅ, ਮਾਤਾ ਗੰਗਾ ਜੀ ਜਹਾਂਗੀਰ ਨੂੰ ਲੋਕ ਔਰ ਪਰਲੋਕ ਵਿਖੇ ਸੁਖੀ ਰਹਿਣ ਦੀ ਦੁਆ ਦੇ ਰਹੇ ਨੇ, ਅਸੀਸ ਦੇ ਰਹੇ ਨੇ।
ਹੂੰ।
ਜੋੜ ਹੈ ਕੋਈ?
ਹੂੰ।
ਤੇ ਫਿਰ ਹੋਰ ਦੱਸਦਾ ਮੈਨੂੰ, ਜੇ ਕੋਈ ਨਿਆਂਕਾਰੀ ਹੈ ਉਹ ਜ਼ਾਲਮ ਨਹੀਂ ਹੋ ਸਕਦਾ?
ਹੂੰ
ਦੱਸੋ ਤੁਸੀਂ, ਜਿਹੜਾ ਨਿਆਂਕਾਰੀ ਉਹ ਜ਼ਾਲਮ ਨਹੀਂ ਹੋ ਸਕਦਾ? ਜਿਹੜਾ ਜ਼ਾਲਮ ਆ ਉਹਨੂੰ ਨਿਆਂਕਾਰੀ ਨਹੀਂ ਆਪਾਂ ਕਹਿ ਸਕਦੇ।
ਹੂੰ ਨਿਆਂਕਾਰੀ ਨਹੀਂ ਕਹਿ ਸਕਦੇ।
ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਹੀ ਜਹਾਂਗੀਰ ਨੂੰ ਆਦਲ ਕਿਹਾ। ਆਦਲ ਦਾ ਮਤਲਬ ਇਨਸਾਫ ਕਰਨ ਵਾਲਾ, ਨਿਆਂਕਾਰੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ।
ਦ- ਸ੍ਰੀ ਦਸਮ ਗ੍ਰੰਥ ਅੰਗ ਇੱਕ ਸੌ ਚੌਵੀ, ਜਹਾਂਗੀਰ ਆਦਲ ਮਰ ਗਏ, ਵੀ ਇਨਸਾਫ ਕਰਨ ਵਾਲਾ ਜਹਾਂਗੀਰ ਦੀ ਮੌਤ ਹੋ ਗਈ।
ਹੂੰ
ਫਿਰ ਦੂਸਰੀ ਜਗ੍ਹਾ ਕਹਿੰਦੇ ਨੇ ਵਿਜੇ ਮੁਕਤ ਇਕੱਤੀ ਚ ਅਕਬਰ ਦਾ ਬੇਟਾ ਜਹਾਂਗੀਰ ਧਰਮਾਤਮਾ ਪਾਤਸ਼ਾਹ ਚੁਗੱਤਾ ਸੀ।
ਹੂੰ
ਧਰਮਾਤਮਾ ਪਾਤਸ਼ਾਹ ਕਿਉਂ ਕਿਹਾ ਜਾਂਦਾ ਹੈ? ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਬਾਅਦ ਚ ਉਹ ਹੋਇਆ ਸ਼ਹਿਜ਼ਾ ਸ਼ਹਿਜ਼ਾਦਾ ਮੁਅੱਜ਼ਮ ਕੁਰਸੀ ਗੱਦੀ ਤੇ ਬੈਠਾ, ਜਿਹਨੂੰ ਗੁਰੂ ਸਾਹਿਬ ਨੇ ਖਿਤਾਬ ਦਿੱਤਾ ਬਹਾਦਰ ਸ਼ਾਹ ਦਾ।
ਹੂੰ ਹੂੰ ਹੂੰ
ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ ਤੇਰਾਂ ਸੌ ਚੁਰਾਨਵੇਂ ਵਿੱਚ ਦਰਜ ਹੈ ਕਿ ਇੱਕ ਵਾਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਇਹ ਕਿਹਾ ਸੀ, ਤੁਹਾਡੇ ਵੱਡੇ ਜਹਾਂਗੀਰ ਨੇ ਮੇਰੇ ਦਾਦੇ ਯਾਨੀ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਚੰਦੂ ਦੂਸ਼ਣ ਦੀ ਬਾਂਹ ਫੜਾਈ ਸੀ, ਜਿਸ ਨੂੰ ਉਹਨਾਂ ਨੇ ਮਨ ਭਾਈ ਸਜ਼ਾ ਦਿੱਤੀ ਸੀ। ਇਸ ਤੋਂ ਕੀ ਸਿੱਧ ਹੁੰਦਾ?
ਹੂੰ ਹੂੰ
ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਕਿਉਂ ਕਹਿ ਰਹੇ ਨੇ? ਉਹ ਤਾਂ ਇਹ ਕਹਿੰਦੇ ਵੀ ਉਹ ਜ਼ਾਲਮ ਦਾ ਜਹਾਂਗੀਰ ਥਾ।
ਹੂੰ
ਕਿਤੇ ਵੀ ਨਹੀਂ ਆਇਆ ਇਹ ਇਹ ਚੀਜ਼ ਕਿਤੇ ਵੀ ਨਹੀਂ ਆਈ ਹੈਗੀ।
ਹੂੰ
ਜਿਹੜੀ ਤੁਸੀਂ ਤੁਜ਼ਕੇ ਜਹਾਂਗੀਰ ਦੀ ਗੱਲ ਕੀਤੀ ਹੈ, ਤੁਸੀਂ ਕੀਤੀ ਹੈ ਨਾ?
ਹਜੇ ਮੈਂ ਕੀਤੀ ਨਹੀਂ, ਮੈਂ ਕਰਨ ਹੀ ਲੱਗਾ ਸੀ।
ਅੱਛਾ ਕਰੋ, ਅੱਛਾ
ਤੁਜ਼ਕੇ ਜਹਾਂਗੀਰ ਦੇ ਵਿੱਚ ਇਹ ਗੱਲ ਕਹੀ ਜਾਂਦੀ ਆ।
ਹਾਂ।